ਸੁੱਖਾ ਸਿੰਘ ਹੋਣਾਂ ਤੁਹਾਨੂੰ ਦੱਸਿਆ ਹੈ, ਮੈਂ ਇਸ ਚੌਂਤਰੇ ਤੇ ਪਹਿਲਾਂ ਵੀ ਬੋਲ ਕੇ ਗਿਆ ਤੇ ਵਾਹਿਗੁਰੂ ਜਦ ਤੱਕ ਸਾਹ ਦੇਣਗੇ, ਜਦੋਂ ਵੀ ਕੋਈ ਮੂਵਮੈਂਟ ਚੱਲੇਗੀ, ਆਪਾਂ ਲੋਕਾਂ ਦੇ ਵਿੱਚ ਆਉਂਦੇ ਰਹੇ ਹਾਂ ਤੇ ਆਉਂਦੇ ਰਹਾਂਗੇ। ਜਿਹੜੀ ਗੱਲ ਅੱਜ ਵਿਚਾਰਨ ਵਾਲੀ ਹੈ ਕਿ ਜਿਹੜਾ ਅੱਜ ਪੰਜਾਬ ਦਾ ਕਲਚਰ ਇਹਨਾਂ ਲੋਕਾਂ ਨੇ ਬਣਾ ਦਿੱਤਾ ਹੈ, ਜਿਹੜੇ ਇੱਥੋਂ ਇਲੈਕਸ਼ਨਾਂ ਲੜਦੇ ਨੇ, ਕਿ ਜਦੋਂ ਇਹਨਾਂ ਨੂੰ ਆਪਣੇ ਕੰਮ ਵਾਸਤੇ ਆਪਣੀਆਂ ਪਾਰਟੀਆਂ ਵੀ ਬਦਲਣੀਆਂ ਪੈਣ ਤਾਂ ਇਹ ਇੱਕ ਰਾਤ ਦਾ ਵੀ ਵਕਫਾ ਬਰਦਾਸ਼ਤ ਨਹੀਂ ਕਰਦੇ। ਉਦੋਂ ਇਹ ਨਹੀਂ ਸੋਚਦੇ ਕਿ ਲੋਕਾਂ ਨੇ ਸਾਨੂੰ ਕੀ ਸੋਚ ਕੇ ਵੋਟ ਪਾਈ ਸੀ, ਅੱਜ ਉਹ ਕੀ ਸੋਚਣਗੇ ਜਦੋਂ ਅਸੀਂ ਦੂਜੀਆਂ ਪਾਰਟੀਆਂ ਚਲੇ ਜਾਵਾਂਗੇ। ਉਹ ਗੱਲ ਅੱਜ ਸਾਰੇ ਪੰਜਾਬ ਦੇ ਵਿੱਚ, ਵੈਸੇ ਤਾਂ ਸਾਰੇ ਮੁਲਕ 'ਚ ਹੋ ਰਿਹਾ ਹੈ, ਪਰ ਪੰਜਾਬ ਦਾ ਤੁਸੀਂ ਜਾਣਦੇ ਹੋ ਸਾਰੇ, ਹਰ ਜਗ੍ਹਾ ਤੇ 25-25, 50-50 ਸਾਲ ਤੋਂ ਇੱਕੋ ਪਾਰਟੀ ਨਾਲ ਸੰਬੰਧ ਰੱਖਣ ਵਾਲੇ ਲੋਕ ਨਾ ਉਦੋਂ ਸੱਚ ਬੋਲੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਤੇ ਨਾ ਅੱਜ ਸੱਚ ਬੋਲ ਰਹੇ ਨੇ ਜਦੋਂ ਬੀਜੇਪੀ ਹਿੰਦੂ ਰਾਸ਼ਟਰ ਬਣਾ ਰਹੀ ਹੈ। ਸੋ ਇਹ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਕਿਸੇ ਵੀ ਪਾਰਟੀ ਨੇ ਖੁੱਲ੍ਹ ਕੇ ਨਹੀਂ ਦੱਸਣੀਆਂ, ਇਹ ਮੇਰੀ ਬੇਨਤੀ ਹੈ। ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਦੇ ਸਾਰੇ ਸਾਥੀ, ਉਹਨਾਂ ਦੇ ਵਰਕਰਾਂ ਤੱਕ ਦਾ ਕਰੈਕਟਰ ਦੇਖੋ। ਸਭ ਤੋਂ ਗਰੀਬ ਪਾਰਟੀ ਹੈ, ਇਹ ਗੱਲ ਅਸੀਂ ਮੰਨਦੇ ਹਾਂ। ਉਹ ਕਿਉਂ ਗਰੀਬ ਹੈ, ਇਹ ਗੱਲ ਤੁਸੀਂ ਮੰਨੋ ਕਿ ਇਹਨਾਂ ਨੇ ਨਸ਼ੇ ਦੀ ਸੁਦਾਗਰੀ ਨਹੀਂ ਕੀਤੀ, ਇਹ ਤਾਂ ਗਰੀਬ ਨੇ। ਜੇ ਅਸੀਂ ਨਸ਼ੇ ਵੇਚਣ ਲੱਗ ਜਾਂਦੇ ਜਾਂ ਨਸ਼ੇ ਵੰਡਣ ਲੱਗ ਜਾਂਦੇ ਤਾਂ ਅਸੀਂ ਵੀ ਅੱਜ ਅਮੀਰ ਹੋਣਾ ਸੀ। ਮੇਰੇ ਪਿੱਛੇ ਵੀ 25-30 ਵੱਡੀਆਂ ਵੱਡੀਆਂ ਅਮੀਰ ਕਾਰਾਂ ਘੁੰਮਣੀਆਂ ਸੀ ਤੇ ਮੈਂ ਤੁਹਾਨੂੰ ਇੱਥੇ ਮਤਲਬ ਕਿ ਜਿੰਨੇ ਤੁਸੀਂ ਚਾਹੁੰਦੇ ਉਨੀਆਂ ਫਲੈਕਸਾਂ ਦੇ ਕੇ ਜਾ ਸਕਦਾ ਸੀ ਤੇ ਕਹਿ ਕੇ ਝੂਠ ਬੋਲ ਸਕਦਾ ਸੀ ਕਿ ਮੁੰਡਿਓ ਸਾਨੂੰ ਵੋਟਾਂ ਪਾਓ, ਅਸੀਂ ਤੁਹਾਨੂੰ ਕੋਈ ਤੁਹਾਨੂੰ ਹੱਥ ਲਾ ਦੇਵੇ, ਇਹੋ ਜਿਹੀਆਂ ਚਾਰ ਗੱਲਾਂ ਕਰਕੇ ਚਲੀਆਂ ਜਾਣੇ ਸੀ। ਸਾਡੇ ਭਵਿੱਖ ਵਾਸਤੇ, ਤੁਹਾਡੀਆਂ ਨੌਕਰੀਆਂ ਵਾਸਤੇ, ਤੁਹਾਡੀ ਕੌਮ ਵਾਸਤੇ, ਤੁਹਾਡੇ ਖਿੱਤੇ ਵਾਸਤੇ ਨਾ ਇਹ ਕਦੇ ਪਹਿਲਾਂ ਸਿੰਸੀਅਰ ਸੀ, ਨਾ ਅੱਜ ਸਿੰਸੀਅਰ ਨੇ। ਤੁਹਾਡੇ ਪਾਣੀ ਕਿਵੇਂ ਲੁੱਟੇ ਗਏ ਨੇ, ਇਹ ਗੱਲ ਇਹ ਕਦੇ ਨਹੀਂ ਦੱਸਣਗੇ, ਕਿਉਂਕਿ ਇਹਨਾਂ ਤੇ ਗੱਲ ਆਉਂਦੀ ਹੈ ਵੀ ਜਾਂ ਬਾਦਲ ਸੀ ਜਾਂ ਅਮਰਿੰਦਰ ਸੀ, ਪਿੱਛੇ ਭਾਜਪਾ ਖੜੀ ਸੀ। ਅੱਜ ਜਿਹੜਾ ਚੰਨ ਲਾ ਰਿਹਾ ਹੈ ਭਗਵੰਤ ਮਾਨ, ਉਹ ਤੁਹਾਡੇ ਸਾਹਮਣੇ ਹੈ। ਇਹਨਾਂ ਤੋਂ ਤੰਗ ਹੋ ਕੇ ਤੁਸੀਂ ਭਗਵੰਤ ਮਾਨ ਨੂੰ ਚੁਣਿਆ, ਪਰ ਜੋ ਭਗਵੰਤ ਮਾਨ ਕਰ ਰਿਹਾ ਹੈ ਉਹ ਇਹਨਾਂ ਤੋਂ ਵੱਧ ਕੇ ਕਰ ਰਿਹਾ ਹੈ। ਉਹ ਕਹਿ ਰਿਹਾ ਇਹ ਤਾਂ ਸਾਰਾ ਝੂਠ ਹੈ ਬੋਲ ਗਏ ਨੇ, ਮੈਂ ਇਹਨਾਂ ਤੋਂ ਵੱਡਾ ਝੂਠ ਕਿਵੇਂ ਬੋਲਾਂ। ਅੱਜ ਉਹ ਇਸ ਦੌੜ 'ਚ ਲੱਗ ਗਿਆ। ਇਹ ਸੱਚ ਹੈ ਤੇ ਤੁਸੀਂ ਦੇਖ ਰਹੇ ਹੋ। ਇਹਨਾਂ ਚੀਜ਼ਾਂ ਨੂੰ ਠੱਡਣਾ ਹੈ ਕਿ ਨਹੀਂ, ਇਹ ਤੁਸੀਂ ਸੋਚਣਾ, ਇਹ ਪੰਜਾਬ ਨੇ ਸੋਚਣਾ ਕੀ ਅਸੀਂ ਇਦਾਂ ਹੀ ਆਪਣੇ ਆਪ ਨੂੰ ਲੁੱਟਣ ਦੇਣਾ, ਆਪਣੇ ਆਪ ਨੂੰ ਕੁੱਟਣ ਦੇਣਾ? ਉਹ ਭਜਾਤਾ ਜੀ ਡਿਬਰੂਗੜ੍ਹ, ਉਹ 32-32 ਸਾਲ ਤੋਂ ਤਿਹਾੜ ਜੇਲ੍ਹ 'ਚ, ਬੜੈਲ ਜੇਲ੍ਹ 'ਚ, ਸਾਨੂੰ ਤਾਂ ਜੇਲ੍ਹਾਂ ਦੇ ਨਾਂ ਹੀ ਯਾਦ ਹੋਏ ਨੇ, ਹੋਰ ਸਾਨੂੰ ਕੁਝ ਨਹੀਂ ਇਹਨਾਂ ਦਿੱਤਾ ਅੱਜ ਤੱਕ।
ਜੇ ਹਵਾਰਾ ਸਾਹਿਬ ਦੀ ਗੱਲ ਕਰਦੇ ਆ, 32 ਸਾਲ ਅੱਗੇ ਆਉਂਦੇ ਨੇ। ਕਦੇ ਸੋਚ ਕੇ ਦੇਖਿਓ ਨੌਜਵਾਨੋ ਕਿ 32 ਸਾਲ ਕਿਸੇ ਦੀ ਜ਼ਿੰਦਗੀ ਦੇ ਕਿੰਨੇ ਵੱਡੇ ਹੁੰਦੇ ਨੇ। ਉਹਨਾਂ ਨੇ ਜੋ ਕੰਮ ਕੀਤਾ ਹੈ, ਸ਼ਰੇਆਮ ਕੀਤਾ ਹੈ। ਕਾਨੂੰਨ ਨੇ ਜਿਹੜੀ ਸਜ਼ਾ ਦਿੱਤੀ ਹੈ, ਉਹਨਾਂ ਹੱਸ ਕੇ ਝੱਲੀ ਹੈ। ਅੱਜ ਕਿਹੜੀ ਗੱਲ ਕੇ ਅੰਦਰ ਨੇ? ਇਹ ਧੱਕਾ ਹੈ। ਕੌਮ ਧੱਕਾ ਬਰਦਾਸ਼ਤ ਨਹੀਂ ਕਰਦੀ। ਇਹ ਗੱਲ ਅਬਦਾਲੀਆਂ ਤੋਂ ਲੈ ਕੇ ਇਹਨਾਂ ਤੱਕ ਪਤਾ ਹੋਣੀ ਚਾਹੀਦੀ ਹੈ। ਇਹਨਾਂ ਨੇ ਸਿੱਖ ਮਾਰਦੇ ਮਾਰਦੇ ਇਹ ਸੋਚਿਆ ਕਿ ਸਿੱਖ ਮਾਰਿਆਂ ਇਹ ਨਹੀਂ ਮੁੱਕਦੇ, ਹੁਣ ਸਿੱਖੀ ਮਾਰੋ। ਹੁਣ ਸਿੱਖੀ ਮਾਰ ਰਹੇ ਨੇ ਕਿ ਤੁਹਾਡੇ ਵਰਗੇ ਦਿਸਦੇ ਲੋਕ ਹੀ ਤੁਹਾਡੀਆਂ ਜੜ੍ਹਾਂ ਪੱਟ ਰਹੇ। ਸੋ ਪੰਜਾਬ ਦਾ ਕੀ ਹਾਲ ਹੈ, ਨਸ਼ੇ ਦਾ ਕੀ ਹਾਲ ਹੈ, ਤੁਹਾਡੀ ਡਿਵੈਲਪਮੈਂਟ ਦਾ ਕੀ ਹਾਲ ਹੈ, ਤੁਹਾਡੀਆਂ ਨੌਕਰੀਆਂ ਦਾ ਕੀ ਹਾਲ ਹੈ? ਕਿਸੇ ਐਮਪੀ ਨੇ ਆ ਕੇ ਦੱਸਿਆ ਨਹੀਂ ਕਿ ਉਹਨੂੰ ਕਿੰਨੀ ਗ੍ਰਾਂਟ ਮਿਲੀ ਸੀ, ਕਿਹੜੇ ਕੰਮ ਵਾਸਤੇ ਮਿਲੀ ਸੀ ਤੇ ਉਹਨੇ ਕਿਹੜੇ ਕੰਮ ਤੇ ਆ ਕੇ ਇੱਥੇ ਖਰਚ ਕੀਤੀ ਹੈ, ਉਹ ਦਿਖਾ ਦੇਵੇ। ਜਾਂ ਆ ਤੁਹਾਡੇ ਨਾਲ ਪਰਲੇ ਪਾਸੇ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ ਸੰਗਰੂਰ ਦੇ ਲੋਕਾਂ ਨੇ, ਪਾਰਲੀਮੈਂਟ ਦੀ ਉਹਨਾਂ ਦੀ ਸਪੀਚ ਕੱਢੋ। ਮੈਂ ਨੌਜਵਾਨ ਬੱਚਿਆਂ ਨੂੰ ਕਹੂੰਗਾ, YouTube ਤੇ ਸਭ ਕੁਝ ਪਿਆ ਹੈ, ਅੱਡ ਅੱਡ ਪੇਜਾਂ ਤੇ ਵੀ ਪਿਆ ਹੈ। ਪਾਰਲੀਮੈਂਟ 'ਚ ਖੜ ਕੇ ਸਿਮਰਨਜੀਤ ਸਿੰਘ ਮਾਨ ਕੀ ਬੋਲ ਰਿਹਾ ਹੈ, ਇਹ ਦੇਖੋ। ਉਹ ਬੋਲਦਾ ਹੈ ਕਿ ਦੀਪ ਸਿੱਧੂ ਕਿਉਂ ਮਾਰਿਆ? ਉਹ ਨਾਂ ਲੈ ਕੇ ਕਹਿੰਦਾ ਹੈ, ਸਿੱਧੂ ਮੂਸੇਵਾਲੇ ਦਾ ਕਤਲ ਕਿਉਂ ਕਰਾਇਆ ਤੇ ਕਤਲ ਦੀ ਜਾਂਚ ਕਿਉਂ ਨਹੀਂ ਕਰਾ ਰਹੀ? ਉਹਦੇ ਇੱਕ ਦਿਨ ਦੇ ਭਰਾ ਦੇ ਉੱਤੇ ਕਿਉਂ ਇਨਕੁਆਰੀਆਂ ਚਲਾ ਰਹੇ ਹੋ? ਸਾਡਾ ਹਰਦੀਪ ਸਿੰਘ ਨਿੱਜਰ ਕੈਨੇਡਾ 'ਚ ਕਿਉਂ ਮਾਰਿਆ? ਇੰਗਲੈਂਡ ਦੇ ਵਿੱਚ ਸਾਡਾ ਅਵਤਾਰ ਸਿੰਘ ਖੰਡਾ ਕਿਉਂ ਮਰਵਾਇਆ? ਪੰਜ ਵਾਰ ਸਾਡਾ ਪਾਕਿਸਤਾਨ 'ਚ ਕਿਉਂ ਮਰਵਾਇਆ? ਆਪ YouTube ਖੋਲੋ ਤੇ ਦੇਖੋ ਕਿ ਸਿਮਰਨਜੀਤ ਸਿੰਘ ਮਾਨ ਬੋਲਿਆ ਕਿ ਨਹੀਂ ਬੋਲਿਆ। ਜਾਂ ਇਹ ਵੀ ਦੇਖੋ ਕਿ ਜਿਹੜੇ 12 ਹੋਰ ਐਮਪੀ ਪੰਜਾਬ ਦੇ ਬੈਠੇ ਸੀ ਨਾਲ ਉਹਦੇ, ਸੁਖਬੀਰ ਬਾਦਲ ਵੀ ਬੈਠਾ ਸੀ, ਸਿਮਰਤ ਕੌਰ ਬਾਦਲ ਵੀ ਬੈਠੀ ਸੀ, ਹੋਰ ਵੀ ਕਾਂਗਰਸੀ ਬੈਠੇ ਸੀ, ਉਹਨਾਂ ਨੇ ਪੰਜਾਬ ਦੇ ਮੁੰਡਿਆਂ ਬਾਰੇ ਉੱਥੇ ਜਾ ਕੇ ਬੋਲਿਆ ਕਿ ਗੁੰਗੇ ਰਹੇ ਨੇ?
ਗੂੰਗੇ ਰਹੇ ਨੇ ਬਿਲਕੁਲ।
ਫਿਰ ਇਹ ਸਾਰੀਆਂ ਗੱਲਾਂ ਆਪਾਂ ਅੱਗੇ ਪਹੁੰਚਾਉਣੀਆਂ ਨੇ। YouTube ਰਾਹੀਂ ਪਹੁੰਚਾਓ, ਫੇਸਬੁੱਕਾਂ ਰਾਹੀਂ ਪਹੁੰਚਾਓ, ਇੰਸਟਾਗ੍ਰਾਮ ਰਾਹੀਂ ਪਹੁੰਚਾਓ। ਇਹ ਹੁਣ ਮੇਰੇ ਬੱਚਿਆਂ ਦੀ ਤੁਹਾਡੀ ਡਿਊਟੀ ਹੈ। ਇੱਕ ਇੱਕ ਬੱਚਾ ਅੱਜ ਤੋਂ ਤਹਈਆ ਕਰ ਲਵੇ ਕਿ ਜਿਨ੍ਹਾਂ ਪੰਜਾਬ ਲੁੱਟਿਆ, ਜਿਨ੍ਹਾਂ ਪੰਜਾਬ ਕੁੱਟਿਆ ਤੇ ਅੱਜ ਜੇਲ੍ਹਾਂ 'ਚ ਡੱਕਿਆ ਹੋਇਆ, ਅਸੀਂ ਉਹਨਾਂ ਤੋਂ ਉਲਟ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਬੰਦੇ ਨੂੰ ਵੋਟ ਪਾ ਕੇ ਉੱਥੇ ਇੱਕ ਨਾਲ ਇੱਕ ਹੋਰ ਖੜਾਵਾਂਗੇ, ਤਾਂ ਜੋ ਦੋ ਬੰਦੇ, ਚਾਰ ਬੰਦੇ, ਅੱਜ 10 ਬੰਦੇ ਖੜਾਏ ਨੇ। ਅੰਮ੍ਰਿਤਪਾਲ ਤੇ ਅਸੀਂ ਇੱਕ ਦੋ ਦਿਨਾਂ 'ਚ ਫੈਸਲਾ ਕਰ ਲਾਂਗੇ। ਅਸੀਂ ਮਤਲਬ ਕਿ 10 ਬੰਦੇ ਖੜਾਏ ਨੇ, 2 ਬੰਦੇ ਹਰਿਆਣੇ 'ਚ ਖੜਾਏ ਨੇ, ਇੱਕ ਬੰਦਾ ਚੰਡੀਗੜ੍ਹ 'ਚ ਖੜਾਇਆ। ਜੇ ਤੁਸੀਂ ਤੁਹਾਡੇ ਰਿਸ਼ਤੇਦਾਰ, ਤੁਹਾਡੇ ਦੋਸਤ ਮਿੱਤਰ ਇਹਨਾਂ ਸਾਰਿਆਂ ਨੂੰ ਜਿਤਾ ਕੇ ਭੇਜਣ, ਤੁਸੀਂ ਦੇਖੋ ਕਿ ਪੰਜਾਬ ਦੀ ਆਵਾਜ਼ ਕਿੱਥੇ ਤੱਕ ਪਹੁੰਚ ਜਾਏਗੀ। ਇਹ ਦੇਖਣਾ ਵੀ ਤੁਸੀਂ ਹੈ, ਇਹ ਕਰਨਾ ਵੀ ਤੁਸੀਂ ਹੈ। ਮੈਂ ਤਾਂ ਇਹੀ ਬੇਨਤੀ ਕਰਦਾ ਕਿ ਪਹਿਲਾਂ ਜਾਂਚੋ ਕਿ 40 ਸਾਲ ਤੋਂ ਇਹ ਪਾਰਟੀ ਕਰ ਕੀ ਰਹੀ ਹੈ, ਇਹਨੇ ਕਿਉਂ ਨਹੀਂ ਲਾਲਚ ਕੀਤੀ, ਸਾਡਾ ਕਿਉਂ ਨਹੀਂ ਵਿਕਿਆ ਕੋਈ? ਦੂਜਿਆਂ ਦੇ ਇੱਧਰ ਉੱਧਰ ਚਲੇ ਗਏ, ਸਾਰਿਆਂ ਦੇ ਚਲੇ ਗਏ, ਸਾਡਾ ਕਿਉਂ ਨਹੀਂ ਗਿਆ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਵਿਕਣ ਵਾਲੀ ਤਬੀਅਤ ਦੇ ਲੋਕ ਨਹੀਂ ਨੇ। ਭਾਵੇਂ ਥੋੜੇ ਰਹਿ ਗਏ ਨੇ, ਪਰ ਗੁਰੂ ਗੋਬਿੰਦ ਸਿੰਘ ਗੁਰੂ ਨਾਨਕ ਸਾਹਿਬ ਦਾ ਥਾਪੜਾ ਹੈ, ਤੇ ਜਿਹਨੂੰ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦਾ, ਗੁਰੂ ਗ੍ਰੰਥ ਸਾਹਿਬ ਦਾ ਥਾਪੜਾ ਹੈ, ਉਹ ਦੁਨੀਆ 'ਚ ਲੰਗਰ ਵੀ ਲਾਊਗਾ, ਉਹ ਦੁਨੀਆ 'ਚ ਪਰਉਪਕਾਰ ਵੀ ਕਰੂਗਾ, ਉਹ ਦੁਸ਼ਮਣ ਨੂੰ ਵੀ ਮਲਮ ਲਾ ਕੇ ਆਊਗਾ। ਇਹ ਸਾਡੇ ਗੁਰੂਆਂ ਨੇ ਸਿਖਾਇਆ। ਜੇ ਅਸੀਂ ਇਹ ਨਹੀਂ ਕਰਦੇ ਤਾਂ ਅਸੀਂ ਆਪਣੇ ਗੁਰੂਆਂ ਦੇ ਉਲਟ ਹੋ ਜਾਂਦੇ ਹਾਂ, ਤੇ ਕੋਈ ਦੁਨੀਆ 'ਚ ਬੰਦਾ ਨਹੀਂ ਹੁੰਦਾ ਕਿ ਆਪਣੇ ਪੈਗੰਬਰ ਦੇ ਉਲਟ ਹੋ ਜਾਵੇ। ਸੋ ਇਹ ਸਾਰੀਆਂ ਗੱਲਾਂ ਮੈਂ ਤੁਹਾਡੇ ਨਾਲ ਇਸ ਲਈ ਕਰਕੇ ਚੱਲਿਆ ਕਿ ਤੁਹਾਨੂੰ ਸਾਰੀਆਂ ਪਤਾ ਨਹੀਂ, ਤੁਸੀਂ ਇਹਨਾਂ ਨੂੰ ਪਰਖੋ, ਹੋਰਾਂ ਨੂੰ ਕਹੋ ਕਿ ਪਰਖੀਏ, ਤੇ ਪਰਖਣ ਤੋਂ ਬਾਅਦ ਇੱਕੋ ਹੀ ਸਟੈਂਡ ਤੇ ਜੇ ਕੋਈ ਖੜੀ ਆ ਪਾਰਟੀ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ। ਉਹਨੂੰ ਜਿਤਾਉਣਾ ਹੁਣ ਤੁਹਾਡਾ ਫਰਜ਼ ਬਣਦਾ ਹੈ, ਨਹੀਂ ਤਾਂ ਪੰਜਾਬ ਜਿੱਥੇ ਅੱਜ ਪਹੁੰਚ ਗਿਆ ਉਸ ਤੋਂ ਅੱਗੇ ਖਾਈਓ ਖਾਈਆ, ਹਨੇਰਾ ਹੀ ਹਨੇਰਾ। ਮੈਨੂੰ ਨਹੀਂ ਲੱਗਦਾ ਕਿ ਦੀਪ ਸਿੱਧੂ ਦੀਆਂ ਗੱਲਾਂ ਸੁਣਨ ਵਾਲੇ ਨੌਜਵਾਨ, ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਨੌਜਵਾਨ, ਹਰਦੀਪ ਸਿੰਘ ਨਿੱਜਰ ਦਾ, ਅਵਤਾਰ ਸਿੰਘ ਖੰਡੇ ਦਾ, ਪੰਜਵੜ ਸਾਹਿਬ ਦਾ ਜਿਹੜੀ ਗੱਲ ਹੈ ਉਹ ਅੱਗੇ ਲੈ ਕੇ ਜਾਣ ਵਾਸਤੇ ਜ਼ਰੂਰ ਤੋਂ ਜ਼ਰੂਰ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਪਾਰਟੀ ਨੂੰ ਜਿਤਾ ਕੇ, ਭਾਵ ਮੈਂ ਬੇਨਤੀ ਕਰਨ ਆਇਆ ਉਹਨਾਂ ਦਾ ਨੁਮਾਇੰਦਾ ਹੋਣ ਦੇ ਨਾਤੇ ਕਿ ਪਟਿਆਲੇ ਤੋਂ ਪਾਰਟੀ ਨੇ, ਇਹਨਾਂ ਸਾਰਿਆਂ ਨੇ ਮੈਨੂੰ ਸੇਵਾ ਬਖਸ਼ੀ ਹੈ, ਤੁਸੀਂ ਹੁਣ ਵੋਟਾਂ ਪਾ ਕੇ ਮਾਨ ਸਾਹਿਬ ਦੇ ਬਰਾਬਰ ਖੜਾਓ ਪਾਰਲੀਮੈਂਟ ਦੇ ਵਿੱਚ, ਫਿਰ ਦੇਖੋ ਕਿ ਇਹ ਪਾਰਟੀ ਤੁਹਾਡੀ ਪੰਜਾਬ ਦੀ, ਤੁਹਾਡੀ ਸਿੱਖੀ ਦੀ ਗੱਲ ਨਾ ਕੇਵਲ ਪਹੁੰਚਾਉਂਦੀ ਹੈ ਬਲਕਿ ਨਿਆਂ ਕਰਕੇ ਆਉਂਦੀ ਹੈ। ਇਹ ਸਾਡਾ ਫਰਜ਼ ਹੈ, ਆ ਵੋਟਾਂ ਪਾਉਣਾ ਤੁਹਾਡਾ ਫਰਜ਼ ਹੈ। ਇੰਨੀਆਂ ਕੁ ਬੇਨਤੀਆਂ ਕਰਕੇ ਮੈਂ ਤੁਹਾਡੇ ਸਾਰਿਆਂ ਤੋਂ ਖਿਮਾ ਲੈਣਾ ਤੇ ਧੰਨਵਾਦ ਕਰਦਾ ਧਨੇਠੇ ਪਿੰਡ ਵਾਲੇ ਬੱਚਿਆਂ ਦਾ, ਹੋਰ ਜਿਨ੍ਹਾਂ ਨੇ ਅੰਮ੍ਰਿਤਪਾਲ ਹੋਣਾ ਨੇ, ਆਪਣਾ ਗੋਗੀ ਜੀ ਨੇ, ਸਾਰਿਆਂ ਨੇ ਨਾਲ ਆ ਕੇ, ਬਾਬਾ ਸੁੱਖਾ ਜੀ ਨੇ, ਸਭ ਨੇ ਆ ਕੇ ਸਹਿਯੋਗ। ਗੁਰਾਇਆ ਸਾਹਿਬ ਕਿੱਥੇ ਖੜੇ ਨੇ, ਦਿਸਦੇ ਨਹੀਂ ਹੈਗੇ। ਗੁਰਾਇਆ ਸਾਹਿਬ ਜਿਹੜੇ ਕਈ ਦਿਨਾਂ ਤੋਂ ਲੱਗੇ ਹੋਏ ਨੇ, ਸਾਰਿਆਂ ਦਾ ਮੈਂ ਬਹੁਤ ਬਹੁਤ, ਜਿਹਦਾ ਮੈਂ ਨਾਂ ਨਹੀਂ ਲੈ ਸਕਿਆ,
ਬਾਬਾ ਨਿੰਦਰ ਸਿੰਘ ਜੀ,
ਬਾਬਾ ਨਿੰਦਰ ਸਿੰਘ ਜੀ ਬਹੁਤ ਸਤਿਕਾਰਯੋਗ ਦਰਸ਼ਨੀ ਸਿੰਘ ਨੇ, ਇਹੋ ਜਿਹੇ ਤਾਂ ਉਹੀ ਖੜੇ ਬਹੁਤ ਚੰਗੇ ਲੱਗਦੇ ਨੇ, ਸਾਡਾ ਸਾਥ ਦੇ ਰਹੇ ਨੇ, ਇਹ ਬੜੇ ਵੱਡੇ ਮਾਣ ਦੀ ਗੱਲ ਹੈ। ਇਹਨਾਂ ਸਾਰਿਆਂ ਦਾ, ਤੁਹਾਡਾ ਸਾਰਿਆਂ ਦਾ ਸੰਗਤ ਰੂਪ ਦੇ ਵਿੱਚ ਧੰਨਵਾਦ ਕਰਦਾ ਹੋਇਆ ਤੁਹਾਡੇ ਤੋਂ ਅਗਲਾ ਪੜਾਓ ਤੈਅ ਕਰਨ ਵਾਸਤੇ ਖਿਮਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।